ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਔਰ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਦਾ ਇਹ ਜਿਹੜਾ ਪਹਿਲਾ ਮਾਂ ਬੋਲੀ ਪੰਜਾਬੀ ਪ੍ਰਚਾਰ ਪ੍ਰਸਾਰ ਦਾ ਜਿਹੜਾ ਪਹਿਲਾ ਸਮਾਗਮ ਸੀ, ਬੜੀ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੋ ਰਿਹਾ ਹੈ। ਔਰ ਇਸ ਆਸ ਦੇ ਨਾਲ ਕਿ ਇਹ ਜਿਹੜੇ ਸਮਾਗਮ ਨੇ ਲੜੀਵਾਰ ਚੱਲਣਗੇ, ਜਿਸ ਤਰ੍ਹਾਂ ਕਿ ਵੀਰ ਹਰਦੀਪ ਸਿੰਘ ਜੀ ਨੇ ਦੱਸਿਆ ਹੈ ਕਿ ਇਹ ਆਰੰਭਤਾ ਹੈ। ਹੁਣ ਇਹ ਸਮਾਗਮ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਵੱਲੋਂ ਉਲੀਕੇ ਜਾਣਗੇ, ਜਿਨ੍ਹਾਂ ਦੇ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਤੱਕ ਪਹੁੰਚਣਗੇ। ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ Virasat, ਕਨਵੀਨਰ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ, ਉਹ ਆਪ ਜੀ ਦੇ ਨਾਲ ਦੋ ਸ਼ਬਦ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅਤੀ ਧੰਨਵਾਦੀ ਮੈਂ ਗੁਰੂ ਕੀ ਸਾਧ ਸੰਗਤ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਸ ਪ੍ਰੋਗਰਾਮ ਨੂੰ ਬੜੇ ਸੁਚੱਜੇ ਢੰਗ ਨਾਲ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਵੱਲੋਂ ਜਿਹੜਾ ਦਿੱਲੀ ਕਮੇਟੀ ਦੀ ਔਰ ਜਿਹੜੀ ਇੱਥੇ ਦੀ ਮੌਜੂਦਾ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਇੱਕ ਬੜਾ ਹੀ ਸੋਹਣਾ ਉਪਰਾਲਾ ਕੀਤਾ ਹੈ। ਔਰ ਆਪ ਸੰਗਤਾਂ ਨੇ ਵੀ ਜਿਹੜਾ ਹੈ ਇੱਥੇ ਜਿਹੜਾ ਬੈਠ ਕੇ ਜੋ ਕਵਿਤਾ ਨੂੰ ਹੁੰਗਾਰਾ ਦਿੱਤਾ ਹੈ ਇਸ ਕਵੀ ਦਰਬਾਰ ਨੂੰ, ਇਹ ਮੈਂ ਸੋਚਦਾ ਹਾਂ ਸਾਡੀ ਦਿੱਲੀ ਕਮੇਟੀ ਲਈ ਔਰ ਸਾਡੀ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਦੇ ਇਸ ਪਹਿਲੇ ਉਪਰਾਲੇ ਨੂੰ ਬਹੁਤ ਹੀ ਮੁਬਾਰਕਬਾਦ ਹੈ ਕਿ ਉਹ ਇੱਧਰ ਦੀ ਸੰਗਤਾਂ ਨੂੰ ਮੁਬਾਰਕਬਾਦ ਹੈ। ਔਰ ਇੱਥੇ ਸਾਡੀ ਕਮੇਟੀ ਨੂੰ ਵੀ ਮੈਂ ਸਾਡੇ ਪ੍ਰਧਾਨ ਸਾਹਿਬ ਔਰ ਸਾਡੇ ਸਕੱਤਰ ਸਾਹਿਬ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਕਿ ਇਹ ਉਪਰਾਲਾ ਜਿਹੜਾ ਰਚਿਆ ਗਿਆ, ਉਹਦੇ ਵਿੱਚ ਸਾਨੂੰ ਉਹਨਾਂ ਨੇ ਪੂਰਨ ਸਹਿਯੋਗ ਦਿੱਤਾ ਹੈ। ਜਿੱਥੇ ਮੈਂ ਕਵੀ ਸਾਹਿਬਾਨ ਜਿਹੜੇ ਆਏ ਨੇ, ਤਰੰਨੁਮ ਤੋਂ ਦੋ ਜਣਿਆਂ ਨੇ ਬੋਲਿਆ, ਦੋ ਜਣਿਆਂ ਨੇ ਬਹੁਤ ਸੋਹਣੀ ਆਪਣੀ ਕਵਿਤਾ ਨਾਲ ਪੰਥਕ ਵਿਚਾਰਾਂ ਆਪਣੀਆਂ ਪ੍ਰਸਤੁਤ ਕੀਤੀਆਂ। ਤੇ ਆਪ ਸਾਰੀ ਸੰਗਤ ਨੂੰ ਜਿੱਥੇ ਮਾਂ ਬੋਲੀ ਲਈ ਹੁੰਗਾਰਾ ਦਿੱਤਾ, ਉੱਥੇ ਪੰਜਾਬੀਅਤ ਲਈ ਹੁੰਗਾਰਾ ਦਿੱਤਾ, ਉੱਥੇ ਨਾਲ ਹੀ ਪੰਥ ਦੀ ਜਿਹੜੀ ਸੋਚ ਹੈ, ਉੱਥੇ ਪਹਿਰਾ ਦੇਣ ਲਈ ਹੁੰਗਾਰਾ ਦਿੱਤਾ। ਮੇਰੀਆਂ ਭੈਣਾਂ ਤੇ ਮੈਂ ਆਪਣੀਆਂ ਮਾਤਾਵਾਂ ਇੱਥੇ ਬੈਠੀਆਂ, ਤੁਸੀਂ ਯਾਦ ਜ਼ਰੂਰ ਰੱਖਿਓ। ਅਜ ਮੈਂ ਕਹਿੰਦਾ ਇੱਕ ਜੈਕਾਰਾ ਮਹਾਰਾਣੀ ਜਿੰਦਾਂ ਦੇ ਨਾਂ ਤੇ ਲਾ ਦਿਓ, ਜਿਹੜਾ ਕਿ ਇੱਕ ਜਿਹਨੇ ਜਿਹੜਾ ਸਿੱਖ ਰਾਜ ਦੀ ਜਿਹੜੀ ਉਹਨੂੰ ਬਚਾਉਣ ਲਈ ਬਹੁਤ ਵੱਡੀ ਕੋਸ਼ਿਸ਼ ਕੀਤੀ। ਮੈਂ ਕਹਾਂਗਾ ਬੀਬੀਆਂ ਇੱਕ ਵਾਰ ਜੈਕਾਰਾ ਲਗਾ ਦੇਣ ਮਹਾਰਾਣੀ ਜਿੰਦਾਂ ਦੀ।
ਸਤਿ ਸ੍ਰੀ ਅਕਾਲ।
ਮਹਾਰਾਣੀ ਜਿੰਦਾਂ ਲਈ ਅੱਜ ਇਸੇ ਕਰਕੇ ਜੈਕਾਰਾ ਲਗਾਇਆ ਹੈ ਕਿ ਅੱਜ 29 ਮਾਰਚ ਦੇ ਦਿਨ ਸਾਡੇ ਕੋਲ ਪੰਜਾਬ ਦੇ ਵਿੱਚ ਸਿੱਖ ਰਾਜ ਖੋਹਿਆ ਗਿਆ ਅੰਗਰੇਜ਼ਾਂ ਦੁਆਰਾ। ਤੇ ਮੈਂ ਤੁਹਾਨੂੰ ਇਸ ਕਰਕੇ ਮਾਂ ਬੋਲੀ ਮਹਾਰਾਣੀ ਜਿੰਦਾਂ ਲਈ ਜੈਕਾਰਾ ਲਗਾਉਣ ਨੂੰ ਬੋਲਿਆ, ਜਦੋਂ ਉਹਦੇ ਬੱਚੇ ਨੂੰ ਉੱਥੋਂ ਵਿਛੋੜ ਦਿੱਤਾ ਗਿਆ ਤੇ ਉਹ ਪੰਜਾਬੀ ਤੋਂ ਵਿਸਰ ਗਿਆ ਨਾ, ਤੇ ਜਦੋਂ ਉਹਦੀ ਕਲਕੱਤੇ ਮੁਲਾਕਾਤ ਹੋਈ ਆਪਣੀ ਮਾਂ ਨਾਲ, ਤੇ ਉਹਨੇ ਬੱਚੇ ਦੇ ਸਿਰ ਤੇ ਹੱਥ ਫੇਰਿਆ, ਉਹਦੀ ਅੱਖਾਂ ਤੇ ਨੂਰ ਖਤਮ ਹੋ ਗਿਆ ਸੀ ਆਪਣੇ ਬੱਚੇ ਦੀ ਯਾਦ 'ਚ। ਤੇ ਜਦੋਂ ਉਹਨੇ ਦੇਖਿਆ ਕਿ ਉਹਦੇ ਸਿਰ ਤੇ ਕੇਸ ਨਹੀਂ ਹੈਗੇ, ਤੇ ਉਹਨੇ ਕਿਹਾ ਕਿ ਮੈਂ ਤੂੰ ਇਸ ਤੋਂ ਅੱਛਾ ਹੁੰਦਾ ਕਿ ਤੂੰ ਮਰ ਹੀ ਜਾਂਦਾ ਪਹਿਲੇ, ਨਾ ਹੀ ਪੈਦਾ ਹੁੰਦਾ। ਤੇ ਕਿੰਨੀ ਸੋਹਣੀ ਸੋਚ ਉਹਨਾਂ ਪੰਥਕ ਮਾਤਾਵਾਂ ਦੀ, ਜਿਨ੍ਹਾਂ ਨੇ ਆਪਣੇ ਪੰਥ ਲਈ ਕੁਰਬਾਨੀਆਂ ਦਿੱਤੀਆਂ। ਉਹਨੇ ਆਪਣੇ ਬੱਚੇ ਨੂੰ ਦੁਬਾਰਾ ਪ੍ਰੇਰਿਆ। ਸਾਧ ਸੰਗਤ ਜੀ, ਜੋ ਸਾਡੇ ਚੇਅਰਮੈਨ ਸਾਹਿਬ ਨੇ ਗੱਲ ਕਹੀ, ਬਹੁਤ ਵੱਡੀ ਗੱਲ ਕਹੀ ਹੈ। ਜਿਹੜੀ ਮਾਂ ਹੈ ਨਾ ਮਾਂ, ਉਹ ਮਾਂ ਬੋਲੀ ਨੂੰ ਬਚਾ ਕੇ ਰੱਖਦੀ ਹੈ। ਉਹ ਮਾਂ ਜਿਹੜੀ ਹੈ, ਜਦੋਂ ਮਹਾਰਾਣੀ ਜਿੰਦਾਂ ਦੀ ਸੋਹਬਤ 'ਚ ਆਇਆ ਤੇ ਮਹਾਰਾਜਾ ਦਲੀਪ ਸਿੰਘ ਨੂੰ ਪਤਾ ਚੱਲਿਆ ਕਿ ਮੈਂ ਤੇ ਕਿਸ ਪਰਿਵਾਰ ਤੋਂ ਹਾਂ, ਮੈਂ ਉਸ ਪੰਜਾਬ ਦੀ ਆਨ ਬਾਨ ਸ਼ਾਨ ਹਾਂ, ਜਿਹੜਾ ਕਿ ਜਿੱਥੇ ਦਾ ਕਿਤੇ ਮੈਂ ਰਾਜਾ ਸੀ, ਜਿਹੜਾ ਕਿ ਇੰਨਾ ਵੱਡਾ ਸਿੱਖ ਅੰਪਾਇਰ ਸੀ, ਮੈਂ ਉਹਦਾ ਮਾਲਕ ਸੀ, ਤੇ ਅੱਜ ਮੈਂ ਇੱਥੇ ਅੰਗਰੇਜ਼ਾਂ ਦੇ ਮਾਤਹਿਤ ਹੋ ਕੇ ਬਹਿ ਗਿਆ। ਤੇ ਇਹ ਮਾਂ ਹੀ ਸੀ, ਜਦੋਂ ਉਹਨੂੰ ਮਾਂ ਦੀ ਸੋਹਬਤ ਮਿਲੀ, ਤੇ ਤਾਂ ਹੀ ਇਸੇ ਕਰਕੇ ਮਹਾਰਾਣੀ ਜਿੰਦਾਂ ਨੂੰ ਅੱਜ ਅਸੀਂ ਨਮਸਕਾਰ ਕਰਦੇ ਹਾਂ, ਉਹਨੂੰ ਯਾਦ ਕਰਦੇ ਹਾਂ ਤੇ ਉਹਨੂੰ ਹਮੇਸ਼ਾ ਹੀ ਉਹ ਰੱਖਦੇ ਹਾਂ ਆਪਣੇ ਚੇਤਿਆਂ 'ਚ। ਤੇ ਮੈਂ ਜ਼ਰੂਰ ਕਹਾਂਗਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਇੱਥੋਂ ਦੇ ਪ੍ਰਬੰਧਕ ਸੱਜਣਾਂ ਦਾ, ਮੇਰੇ ਖਾਸ ਤੌਰ ਮੇਰੇ ਵੱਡੇ ਵੀਰ ਸਰਦਾਰ ਹਰਦਿੱਤ ਸਿੰਘ ਜੀ ਦਾ, ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਹਮੇਸ਼ਾ ਹੀ ਕਵੀ ਦਰਬਾਰ ਨੂੰ ਜ਼ਰੂਰ ਉਹਨਾਂ ਨੇ ਹੁੰਗਾਰਾ ਦੇਣ ਦੀ ਗੱਲ ਕੀਤੀ ਹੈ। ਅਸੀਂ ਕਦੀ ਵੀ ਬੈਠਦੇ ਹਾਂ, ਹਮੇਸ਼ਾ ਇੱਕੋ ਗੱਲ ਕਹਿੰਦੇ ਜੀ ਕਵੀਆਂ ਨੂੰ, ਔਰ ਇਹ ਨਹੀਂ, ਇਹਨਾਂ ਨੇ ਜਦੋਂ ਪੰਜਾਬੀ ਦਿੱਲੀ ਸਰਕਾਰ ਦੇ ਪੰਜਾਬੀ ਡਿਪਾਰਟਮੈਂਟ ਹੁੰਦੇ ਸੀ, ਇਹਨਾਂ ਨੇ ਕਵੀਆਂ ਦੀ ਵੀ ਜਿਹੜੀ ਉਹ ਜੋ ਉਹਨਾਂ ਦਾ ਰੈਮੂਨਰੇਸ਼ਨ ਹੈ, ਜੋ ਉਹਨਾਂ ਦੇ ਪੈਸੇ ਹੈ, ਉਹ ਵਧਾਉਣ ਦੀ ਗੱਲ ਕੀਤੀ ਕਿ ਕਵਿਤਾ ਜਿੰਦੀ ਰਹੇ, ਕਿਉਂਕਿ ਕਵਿਤਾ ਜਿਹੜੀ ਸਮਾਜ ਨੂੰ ਬਚਾ ਕੇ ਰੱਖਦੀ ਹੈ। ਮੈਂ ਫਿਰ ਤੋਂ ਇੱਕ ਵਾਰ ਸਾਡੇ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇੱਥੇ ਦੀ ਜਿਹੜੀ ਸਮੁੱਚੀ ਟੀਮ ਹੈ, ਇੱਥੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦਾ ਧੰਨਵਾਦ ਕਰਦਾ ਹਾਂ। ਸਾਡੇ ਮੈਂਬਰ ਇੱਥੇ ਪੱਪਾ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਸਾਡੇ ਵੀਰ ਜੀ ਆਏ ਨੇ, ਤਰਲੋਚਨ ਵੀਰ ਜੀ, ਇਹਨਾਂ ਦਾ ਧੰਨਵਾਦ ਹੈ। ਮਰਵਾਹ ਸਾਹਿਬ ਦਾ ਬਹੁਤ ਧੰਨਵਾਦ ਹੈ। ਸਾਡੇ ਚੇਅਰਮੈਨ ਦਾ ਧੰਨਵਾਦ ਸਾਹਿਬ, ਸਾਡੇ ਸਾਰੇ ਕਵੀ ਸਾਹਿਬਾਨ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਆਪ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਸੋਹਣਾ, ਇੰਨਾ ਸਹਿਯੋਗ ਦਿੱਤਾ ਇਸ ਕਵੀ ਦਰਬਾਰ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।